Friends, welcome to my today's video. ਅੱਜ ਮੈਂ ਤੁਹਾਨੂੰ ਕਰਾਉਣ ਜਾ ਰਿਹਾ ਹਾਂ ਅੱਖੀਂ ਡਿੱਠਾ ਮੇਲਾ। ਤਾਂ ਪਿਆਰੇ ਬੱਚਿਓ, ਜੇ ਤੁਹਾਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਉਹ ਕਰ ਦਿਓ, ਨਾਲ ਕਰ ਦਿਓ ਇਸ ਵੀਡੀਓ ਨੂੰ ਲਾਈਕ, ਉਸ ਬੈਲ ਆਈਕਨ ਨੂੰ ਵੀ ਤੁਸੀਂ ਸਾਰੇ ਦਬਾ ਦਿਓ ਤਾਂ ਕਿ ਤੁਹਾਨੂੰ ਮੇਰੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲੇ। ਤੇ ਚਲੋ ਹੁਣ ਆਪਾਂ ਇਸ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਪੰਜ ਦਰਿਆਵਾਂ ਦੀ ਧਰਤੀ ਪੰਜਾਬ ਵਿੱਚ ਵੱਖ-ਵੱਖ ਰੁੱਤਾਂ, ਤਿਉਹਾਰਾਂ, ਧਰਮਾਂ, ਇਤਿਹਾਸਿਕ ਪਾਤਰਾਂ ਤੇ ਸ਼ਹੀਦਾਂ ਨਾਲ ਸੰਬੰਧਿਤ ਮੇਲੇ ਲੱਗਦੇ ਹਨ। ਪੁਰਾਣੇ ਸਮਿਆਂ ਤੋਂ ਹੀ ਮੇਲੇ ਲੱਗਦੇ ਆ ਰਹੇ ਹਨ, ਪਰ ਸਮੇਂ ਦੇ ਨਾਲ-ਨਾਲ ਇਹਨਾਂ ਦਾ ਸਰੂਪ ਬਦਲ ਗਿਆ ਹੈ। ਭਾਰਤ ਵਿੱਚ ਲੱਗਦੇ ਮੇਲੇ ਉਸ ਥਾਂ ਦੀ ਸੱਭਿਅਤਾ ਤੇ ਰਿਵਾਜ ਮੁਤਾਬਕ ਲੱਗਦੇ ਹਨ। ਲੋਕ ਬੜੇ ਚਾਅ ਨਾਲ ਮੇਲਾ ਦੇਖਣ ਜਾਂਦੇ ਹਨ। ਵਿਸਾਖੀ ਦਾ ਮੇਲਾ 13 ਅਪ੍ਰੈਲ ਨੂੰ ਫਸਲ ਪੱਕਣ ਦੀ ਖੁਸ਼ੀ ਵਿੱਚ ਮਨਾਇਆ ਜਾਂਦਾ ਹੈ। ਸਾਡੇ ਪਿੰਡ ਤੋਂ 3 ਮੀਲ ਦੂਰ ਵਿਸਾਖੀ ਦਾ ਮੇਲਾ ਲੱਗਦਾ ਹੈ। ਐਤਕੀਂ ਮੈਂ ਆਪਣੇ ਪਿਤਾ ਜੀ ਨਾਲ ਮੇਲਾ ਦੇਖਣ ਲਈ ਗਿਆ। ਲੋਕ ਚਾਈਂ-ਚਾਈਂ ਮੇਲਾ ਦੇਖਣ ਜਾ ਰਹੇ ਸਨ। ਅਸੀਂ ਰਸਤੇ ਵਿੱਚ ਬਹੁਤ ਸਾਰੇ ਕਿਸਾਨਾਂ ਨੂੰ ਵਾਢੀ ਦੇ ਸ਼ਗਨ ਕਰਦਿਆਂ ਦੇਖਿਆ। ਖੇਤਾਂ ਵਿੱਚ ਪਈ ਕਣਕ ਸੋਨੇ ਵਾਂਗ ਚਮਕ ਰਹੀ ਸੀ। ਮੇਰੇ ਪਿਤਾ ਜੀ ਨੇ ਦੱਸਿਆ ਕਿ ਇਸ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਵਿਖੇ 1699 ਈਸਵੀ ਦੀ ਖਾਲਸਾ ਪੰਥ ਦੀ ਸਾਜਨਾ ਕੀਤੀ। ਮੇਲੇ ਵਿੱਚ ਵਾਜੇ, ਢੋਲ ਅਤੇ ਲਾਊਡ ਸਪੀਕਰਾਂ ਦੀ ਆਵਾਜ਼ ਆ ਰਹੀ ਸੀ। ਇਸ ਜਗ੍ਹਾ 'ਤੇ ਕਾਫੀ ਭੀੜ ਅਤੇ ਰੌਲਾ ਰੱਪਾ ਸੀ। ਸੜਕ ਦੇ ਕੋਨੇ ਕਿਨਾਰਿਆਂ ਖਿਡੌਣਿਆਂ ਤੇ ਮਿਠਾਈਆਂ ਦੀ ਦੁਕਾਨ। ਮੇਲੇ ਵਿੱਚ ਕਈ ਤਰ੍ਹਾਂ ਦੇ ਝੂਟੇ ਅਤੇ ਪੰਘੂੜੇ ਸਨ। ਮੈਂ ਅਤੇ ਮੇਰੇ ਪਿਤਾ ਜੀ ਨੇ ਗਰਮ ਸਮੋਸੇ ਅਤੇ ਜਲੇਬੀਆਂ ਖਾਧੀਆਂ ਅਤੇ ਮੈਂ ਜਾਦੂਗਰ ਦਾ ਖੇਡ ਵੀ ਦੇਖਿਆ। ਮੇਲੇ ਵਿੱਚ ਸੀਟੀਆਂ, ਵਾਜਿਆਂ ਅਤੇ ਢੋਲ ਦਾ ਸ਼ੋਰ ਸੀ। ਗੱਭਰੂ ਥਾਂ-ਥਾਂ 'ਤੇ ਭੰਗੜਾ ਪਾ ਰਹੇ ਸਨ ਅਤੇ ਬੋਲੀਆਂ ਪਾ ਰਹੇ ਸਨ। ਜਿਉਂ-ਜਿਉਂ ਦਿਨ ਬੀਤ ਰਿਹਾ ਸੀ, ਭੀੜ ਵੱਧਦੀ ਜਾ ਰਹੀ ਸੀ। ਅਸੀਂ ਕੁਝ ਮਿਠਾਈ ਖਰੀਦੀ ਅਤੇ ਘਰ ਵੱਲ ਚੱਲ ਪਏ। ਤਾਂ ਪਿਆਰੇ ਬੱਚਿਓ, ਅੱਜ ਦੀ ਵੀਡੀਓ ਲਈ ਇੰਨਾ ਹੀ। ਮੈਂ ਤੁਹਾਨੂੰ ਮਿਲੂੰਗਾ ਅਗਲੀ ਵੀਡੀਓ ਵਿੱਚ। ਇਸ ਨੂੰ ਪੂਰਾ ਦੇਖਣ ਦੇ ਲਈ ਧੰਨਵਾਦ।